ਵਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗਏ ਸੀਗੇ, ਉੱਥੇ ਪ੍ਰੈਸ ਕਾਨਫਰੰਸ ਵੀ ਕੀਤੀ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਅਸੀਂ ਅਰਦਾਸ ਵੀ ਕੀਤੀ ਸੀ ਕਿ ਸਾਰੀਆਂ ਉਹ ਧਿਰਾਂ ਜਿਹੜੀਆਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੀ ਨੂੰ ਸੋਚ ਨੂੰ ਪਰਨੋਈਆਂ ਹੋਈਆਂ ਨੇ, ਪੰਥਕ ਸੋਚ ਨੂੰ ਪਰਨੋਈਆਂ ਹੋਈਆਂ ਨੇ, ਭਾਵੇਂ ਉਹ ਜਥੇਬੰਦੀਆਂ, ਭਾਵੇਂ ਬਹੁਤ ਸਾਰੇ ਵਿਅਕਤੀ ਵੀ ਹੈ ਜਿਹੜੇ ਬੜੀ ਸਮਰੱਥਾ ਰੱਖਦੇ ਆ ਪਰ ਘਰਾਂ 'ਚ ਬੈਠੇ ਆ, ਉਹਨਾਂ ਸਾਰਿਆਂ ਨਾਲ ਤਾਲਮੇਲ ਕਰੀਏ, ਤਾਲਮੇਲ ਕਰਕੇ ਸਾਰਿਆਂ ਨੂੰ ਇਕੱਤਰ ਕਰੀਏ, ਇੱਕ ਥਾਂ 'ਤੇ ਕੋਈ ਸਾਂਝਾ ਪਲੇਟਫਾਰਮ ਬਣਾਇਆ ਜਾਵੇ ਤਾਂ ਕਿ ਵੱਖ-ਵੱਖ ਥਾਵਾਂ 'ਤੇ ਸਾਡੀ ਜਿਹੜੀ ਸ਼ਕਤੀ ਹੈ ਉਹ ਖਿੰਡੀ ਹੋਈ ਹੈ, ਉਹਨੂੰ ਇਕੱਤਰ ਕਰਨ ਵਾਸਤੇ ਯਤਨ ਹੈ। ਇਹ ਸਾਡੀ ਸਤਾਈ ਤਰੀਕ ਦੀ ਅੱਜ ਦੀ ਜੋ ਲੁਧਿਆਣਾ ਵਿਖੇ ਗੁਰਦੁਆਰਾ ਦੂਖ ਨਿਵਾਰਨ ਵਿਖੇ ਮੀਟਿੰਗ ਹੋਈ ਹੈ, ਇਹ ਪਹਿਲੀ ਮੀਟਿੰਗ ਹੈ। ਇਹ 'ਚ ਬਹੁਤ ਸਾਰੀਆਂ ਜਥੇਬੰਦੀਆਂ, ਵਿਅਕਤੀ ਆਏ, ਸਭ ਦਾ ਧੰਨਵਾਦ। ਬਹੁਤ ਜਲਦੀ ਅਸੀਂ ਇਹ ਮੀਟਿੰਗਾਂ ਜਾਰੀ ਰੱਖਾਂਗੇ। ਇਹਨਾਂ ਨੂੰ ਅਸੀਂ ਉਮੀਦ ਹੈ ਕਿ ਅੱਜ ਦੀ ਮੀਟਿੰਗ ਵਿੱਚ ਵੀ ਜੋ ਵਿਚਾਰਾਂ ਆਈਆਂ ਬੜੀ ਚੜ੍ਹਦੀ ਕਲਾ ਦੀਆਂ ਅਤੇ ਪੋਜ਼ੀਟਿਵ ਵਿਚਾਰਾਂ ਨੇ, ਉਹਨਾਂ ਵਿਚਾਰਾਂ ਨੂੰ ਅੱਗੇ ਵਧਾ ਕੇ ਜਿਹੜੇ ਬੰਦੇ ਅੱਜ ਨਹੀਂ ਆ ਸਕੇ, ਜਿਹੜੀਆਂ ਜਥੇਬੰਦੀਆਂ ਨਹੀਂ ਆ ਸਕੀਆਂ, ਉਹਨਾਂ ਸਾਰਿਆਂ ਨੂੰ ਲੈ ਕੇ ਇੱਕ ਵੱਡਾ ਕਾਫਲਾ ਬਣਾਵਾਂਗੇ, ਜਿਹਦੇ ਨਾਲ ਮੈਨੂੰ ਲੱਗਦਾ ਕਿ ਬਹੁਤ ਕਾਮਯਾਬੀ ਮਿਲੂਗੀ।
ਫਾਰਮਰ ਐਮਪੀ ਰਜਦੇਵ ਸਿੰਘ ਖਾਲਸਾ, ਉਹਨਾਂ ਨੇ ਤੁਹਾਡਾ ਨਾਮ ਲਿਆ ਹੈਗਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਵਾਸਤੇ ਤੁਹਾਡਾ ਨਾਮ ਲਿਆ ਉਹਨਾਂ ਨੇ।
ਇਹਨੂੰ ਕਿੰਨੇ ਵਾਰੀ ਕਹੋਗੇ ਤੁਸੀਂ? ਇਸ ਗੱਲ ਨੂੰ ਅੱਜ ਪੰਦਰਾਂ ਦਿਨ ਹੋ ਗਏ ਤੇ ਮੇਰਾ ਖਿਆਲ ਹੈ ਇੱਕ ਹਜ਼ਾਰ ਤੋਂ ਵੱਧ ਵਾਰੀ ਚੈਨਲ ਨੇ ਇਹਨੂੰ ਖੰਡਨ ਕਰਤਾ। ਇਹ ਨਹੀਂ ਜਿੱਥੇ ਅਸੀਂ ਜਾਵਾਂਗੇ ਤੁਸੀਂ ਉਹੀ ਗੱਲ ਲੈ ਕੇ ਬਹਿ ਜਾਓਗੇ। ਅੱਜ ਫਿਰ ਮੈਂ ਇੱਕ ਵਾਰੀ ਖੰਡਨ ਕਰ ਦਿੰਦਾ, ਪਰ ਕਿੰਨੇ ਵਾਰੀ ਕਰਾਓਗੇ? ਉਹਨੇ ਵੀ ਮੀਡੀਆ 'ਤੇ ਖੰਡਨ ਕਰਤਾ ਵੀ ਮੈਥੋਂ ਗਲਤੀ ਹੋ ਗਈ। ਦੂਜੀ ਗੱਲ, ਮੈਂ ਆਪ ਪਿਛਲੇ ਚਾਰ ਸਾਲਾਂ ਤੋਂ ਕਹਿੰਦਾ ਆ ਰਿਹਾ ਵੀ ਮੈਂ ਆਪ ਕੋਈ ਪ੍ਰਧਾਨ ਨਹੀਂ ਬਣਦਾ, ਕੋਈ ਇਲੈਕਸ਼ਨ ਨਹੀਂ ਲੜਦਾ, ਕੋਈ ਮੈਂ ਆਗੂ ਨਹੀਂ ਬਣਦਾ। ਮੇਰਾ ਮਕਸਦ ਹੈ ਕੌਮ ਨੂੰ ਇਕੱਠਿਆਂ ਕਰਕੇ ਇੱਥੇ ਇਸ ਸੋਚ ਦੀ ਸਰਕਾਰ ਪੈਦਾ ਕਰਨ ਦਾ ਮੇਰਾ ਮਕਸਦ ਹੈ। ਇਹਨੂੰ ਪੰਜਾਹ ਵਾਰੀ ਪੁੱਛ ਲਓ ਤੇ ਰੋਜ਼ ਹੀ ਪੁੱਛੀ ਜਾਓ, ਮੈਂ ਇਹ ਮੇਰਾ ਜਵਾਬ ਇਹੀ ਹੋਊਗਾ।
ਤੇ ਪੰਜਾਬ ਦੀ ਜਿਹੜੀ ਪੰਥਕ ਜਿਹੜੀ ਪਾਰਟੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇਹ ਦੋਨਾਂ ਪਾਰਟੀਆਂ ਬਾਰੇ ਤੁਹਾਡੇ ਕੀ ਖਿਆਲ ਨੇ ਅੱਜ ਦੀ ਡੇਟ?
ਦੇਖੋ, ਅੱਜ ਦੀ ਡੇਟ 'ਚ ਅੰਮ੍ਰਿਤਸਰ ਅਕਾਲੀ ਦਲ ਵਿੱਚ ਹੀ ਸਾਡੇ ਸ਼ਾਮਲ ਹੈ, ਉਹ ਆਏ ਹੋਏ ਸੀ, ਉਹਨਾਂ ਦੇ ਨੁਮਾਇੰਦੇ ਭੇਜੇ ਸੀ। ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਵੀ ਮੇਰੀ ਗੱਲ ਹੋਈ ਹੈ। ਤੇ ਹੋਰ ਕਿਹੜੀ ਪੰਥਕ ਪਾਰਟੀ ਤੁਸੀਂ ਮੰਨਦੇ?
ਭਾਈ ਸਰਬਜੀਤ ਸਿੰਘ ਜੀ ਨੇ ਕਿਹਾ ਵੀ ਅਲੱਗ ਪਾਰਟੀ ਬਣਾਵਾਂਗੇ ਜੀ, ਵਿੱਚ ਅੰਮ੍ਰਿਤਪਾਲ ਸਿੰਘ ਜੀ ਵੀ ਸ਼ਾਮਲ ਹੋਣਗੇ।
ਉਹ ਸ਼ਾਇਦ ਆਹੀ ਪਾਰਟੀ ਨੂੰ ਮੰਨਦੇ ਹੋਣ, ਕਿਉਂਕਿ ਹਾਲੇ ਦੇਖੋ ਉਹਨਾਂ ਨੇ ਕਿਹਾ ਹੈ ਅਸੀਂ ਜਿਹੜੀ ਜਿਹੜਾ ਆ ਸਾਡੀਆਂ ਕਾਰਵਾਈਆਂ, ਸਾਡੀ ਸਾਡਾ ਉਪਰਾਲਾ ਹੈ, ਇਹਦੇ ਤੋਂ ਅਸੀਂ ਜਾਣੂ ਕਰਾਵਾਂਗੇ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ, ਅਮਰ ਸਿੰਘ ਅੰਮ੍ਰਿਤਪਾਲ ਸਿੰਘ ਜੀ ਦੇ ਪਰਿਵਾਰ ਨੂੰ, ਸਾਰਿਆਂ ਨੂੰ ਜਾਣੂ ਕਰਾਵਾਂਗੇ। ਸਾਡੀ ਸੋਚ ਤਾਂ ਇੱਕੋ ਹੀ ਹੈ। ਇਸ ਕਰਕੇ ਹਾਲੇ ਸਾਡੀ ਇਹ ਪਹਿਲੀ ਮੀਟਿੰਗ ਹੈ, ਇਹ ਅੱਜ ਅੰਤਿਮ ਮੀਟਿੰਗ ਨਹੀਂ ਕਿ ਅਸੀਂ ਕੋਈ ਫੈਸਲਾ ਲੈ ਲਿਆ। ਇਸ ਕਾਫਲੇ ਨੂੰ ਵੱਡਾ ਕਰਾਂਗੇ ਤੇ ਕਾਫਲੇ ਦੇ ਵਿੱਚ ਸਰਦਾਰ ਸਰਬਜੀਤ ਸਿੰਘ ਵੀ ਹੋਏਗਾ, ਸਰਦਾਰ ਅੰਮ੍ਰਿਤਪਾਲ ਸਿੰਘ ਵੀ ਹੋਏਗਾ, ਸਾਰੇ ਕਾਫਲੇ ਵਿੱਚ ਲੈਣ ਦੀ ਕੋਸ਼ਿਸ਼ ਕਰਾਂਗੇ।
ਇੱਕ ਜਿਹੜਾ ਜਥੇਦਾਰ ਜੀ, ਬਾਗੀ ਧੜਾ ਇੱਕ ਹੋਰ ਸ਼੍ਰੋਮਣੀ ਅਕਾਲੀ ਦਲ ਬਾਦਲ ਦਲ ਤੋਂ ਜਿਹੜਾ ਅੱਡ ਹੋਇਆ, ਉਹ ਉਹਨਾਂ ਨਾਲ ਵੀ ਕੋਈ ਗੱਲਬਾਤ ਚੱਲ ਰਹੀ ਹੈ ਜਾਂ ਕਿਸ ਤਰ੍ਹਾਂ ਤੁਸੀਂ ਦੇਖਦੇ
ਨੋ ਤਾਂ ਬਾਦਲ ਦਲ ਹੀ ਹੈ, ਉਹਨਾਂ ਨਾਲ ਸਾਡੀ ਕੋਈ ਗੱਲ ਨਹੀਂ ਚੱਲ ਰਹੀ। ਦੇਖੋ, ਜਿਹੜੇ ਬੰਦੇ ਤੁਹਾਨੂੰ ਯਾਦ ਹੋਊਗਾ ਕਿ ਉਹਨਾਂ ਦੇ ਇੱਕ ਆਗੂ ਨੇ ਜਦੋਂ ਪ੍ਰੈਸ ਨੇ ਪੁੱਛਿਆ ਵੀ ਤੁਸੀਂ ਹੁਣ ਤੱਕ ਕਿਉਂ ਨਹੀਂ ਬੋਲੇ, ਉਹ ਕਹਿੰਦੇ ਜੀ ਅਸੀਂ ਸੋਚਿਆ ਵੀ ਹੌਲੀ ਹੌਲੀ ਲੋਕ ਭੁੱਲ ਜਾਂਦੇ ਹੁੰਦੇ ਆ। ਤੇ ਪ੍ਰੈਸ ਨੇ ਕਿਹਾ ਵੀ ਤੁਹਾਡਾ ਮਤਲਬ ਸੀ ਜੇ ਭੁੱਲ ਜਾਂਦੇ ਤਾਂ ਫਿਰ ਕੋਈ ਇਸ਼ੂ ਨਹੀਂ ਸੀਗਾ। ਇਹੋ ਜਿਹੀ ਸੋਚ ਵਾਲਿਆਂ ਨਾਲ ਸਾਡਾ ਕੋਈ ਰਾਬਤਾ ਨਹੀਂ, ਅਸੀਂ ਰਾਬਤਾ ਕਰਨਾ ਵੀ ਨਹੀਂ ਚਾਹੁੰਦੇ। ਇਸ ਕਰਕੇ ਦੂਜੀ ਗੱਲ, ਉਹਨਾਂ ਦਾ ਮਸਲਾ ਸ੍ਰੀ ਅਕਾਲ ਤਖਤ ਸਾਹਿਬ 'ਤੇ ਹੈ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਸੀਂ ਇੱਕ ਯਾਦ ਪੱਤਰ ਦੇ ਕੇ ਆਏ ਹਾਂ ਕਿ ਸਿੰਘ ਸਾਹਿਬ ਜੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਆ। ਨੁਮਾਇੰਦਾ ਜਥੇਬੰਦੀ ਹੋਣ ਦੇ ਨਾਤੇ ਜੇ ਕੋਈ ਸਿੱਖਾਂ ਦੇ ਉੱਪਰ ਭੀੜ ਪੈਂਦੀ ਹੈ, ਸਿੱਖਾਂ ਦੇ ਉੱਪਰ ਕੋਈ ਇਹੋ ਜਿਹਾ ਵਾਕਿਆ ਵਾਪਰ ਜਾਂਦਾ ਹੈ, ਉਹਦੀ ਬੜੀ ਸਿਦਕ ਦਿਲੀ ਦੇ ਨਾਲ ਇਸ ਪ੍ਰਧਾਨ ਨੂੰ ਉਹਦਾ ਬੀੜਾ ਚੁੱਕਣਾ ਚਾਹੀਦਾ। ਇਹ ਨਹੀਂ ਚੁੱਕ ਸਕਿਆ, ਬਲਕਿ ਇਹਦੇ ਇੱਕ ਇੱਕ ਪਾਸੇ ਤਾਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ, ਇੱਕ ਪਾਸੇ ਸਰਕਾਰ, ਉਹਨਾਂ ਦਾ ਪਿਤਾ ਜੀ ਮੁੱਖ ਮੰਤਰੀ, ਆਪ ਉਹ ਗ੍ਰਹਿ ਮੰਤਰੀ, ਉਹਨਾਂ ਦੇ ਗ੍ਰਹਿ ਮੰਤਰੀ ਹੁੰਦਿਆਂ ਸ਼ਾਂਤਮਈ ਸੰਘਰਸ਼ ਕਰਦੀਆਂ। ਸੰਘਰਸ਼ ਕਾਹਦਾ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਉਹਦੇ ਲਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਕਿਹਨੇ ਬੇਅਦਬੀ ਕੀਤੀ, ਕਿਹਨੇ ਗੁਰੂ ਗ੍ਰੰਥ ਸਾਹਿਬ ਚੋਰੀ ਕੀਤਾ, ਕਿੱਥੇ ਲੁਕੋਇਆ। ਉਹਦੇ ਵਾਸਤੇ ਸੰਗਤਾਂ ਸੰਘਰਸ਼ ਕਰ ਰਹੀਆਂ ਸੀ, ਸ਼ਾਂਤਮਈ ਜਾਪ ਕਰ ਰਹੀਆਂ ਸੀ ਵਾਹਿਗੁਰੂ ਦਾ। ਉਹਦੇ ਉੱਪਰ ਗੋਲੀਆਂ ਚੱਲੀਆਂ, ਸਿੰਘ ਸ਼ਹੀਦ ਕਰ ਦਿੱਤੇ, ਕੋਈ ਪਸ਼ਚਾਤਾਪ ਨਹੀਂ, ਕੋਈ ਉਹ ਵਿਅਕਤੀ ਨਹੀਂ ਫੜਿਆ ਜਿਨ੍ਹਾਂ ਨੇ ਇਹ ਗਲਤੀਆਂ ਕੀਤੀਆਂ। ਫਿਰ ਕਿਸੇ ਉਹ ਸੌਦਾ ਸਾਧ ਨੇ ਮਾਫੀ ਨਹੀਂ ਮੰਗੀ, ਉਹਨੂੰ ਮਾਫੀ ਦਿੱਤੀ। ਜਥੇਦਾਰਾਂ ਨੂੰ ਕੰਪੈਲ ਕੀਤਾ ਜਾਂਦਾ, ਉਹਨਾਂ 'ਤੇ ਉਹਨਾਂ 'ਤੇ ਪ੍ਰੈਸ਼ਰ ਪਾਇਆ ਜਾਂਦਾ ਵੀ ਤੁਸੀਂ ਐਂ ਹੀ ਕਰਨਾ ਹੈ। ਹੁਣ ਵੀ ਸਾਨੂੰ ਇਹ ਪਤਾ ਲੱਗਾ ਹੈ, ਹਾਲੇ ਇਹ ਮੈਂ ਮੈਨੂੰ ਗੱਲ ਕਹਿਣੀ ਨਹੀਂ ਚਾਹੀਦੀ, ਪਰ ਜੋ ਪ੍ਰੈਸ 'ਚ ਆ ਰਹੀ ਹੈ ਕੁਝ ਹਿੱਸੇ 'ਚ, ਕਿ ਹਾਲੇ ਵੀ ਉਹ ਗੁਪਤ ਤੌਰ 'ਤੇ ਜਿਹੜੇ ਨਵੇਂ ਜਥੇਦਾਰ ਆ ਜਿਨ੍ਹਾਂ ਕੋਲ ਕੇਸ ਗਿਆ ਹੋਇਆ, ਉਹਨਾਂ ਨਾਲ ਵੀ ਮੀਟਿੰਗਾਂ ਗੁਪਤ ਤੌਰ 'ਤੇ ਵਿਦੇਸ਼ਾਂ ਦੇ ਵਿੱਚ ਕਰਦੇ ਆ। ਦੇਖੋ, ਇਹ ਅਕਾਲ ਤਖਤ ਮੀਰੀ ਪੀਰੀ ਦਾ ਇੱਕ ਬਹੁਤ ਵੱਡਾ ਫਲਸਫਾ ਹੈ ਅਤੇ ਬਹੁਤ ਵੱਡੀ ਸ਼ਕਤੀ ਹੈ। ਇਹਦੇ 'ਤੇ ਤਿਕੜਮਬਾਜ਼ੀ ਨਹੀਂ ਚੱਲਣੀ। ਜੇ ਇਹਦੇ 'ਤੇ ਮੁਆਫੀ ਚਾਹੁੰਦੇ ਆ ਤੇ ਸਭ ਕੁਝ ਲਿਖ ਕੇ ਦੇਣ ਵੀ ਸਾਡੇ ਰਾਜ ਦੇ ਵਿੱਚ ਆਹ ਕੁਛ ਹੋਇਆ, ਸਾਥੋਂ ਆਹ ਗਲਤੀਆਂ ਹੋਈਆਂ, ਇੰਨੇ ਸਰੂਪ ਚੋਰੀ ਹੋ ਗਏ, ਉਹ ਪਤਾ ਨਹੀਂ ਕਿੱਥੇ ਭੇਜੇ ਅਸੀਂ, ਸਿੱਖਾਂ ਦੇ ਗੋਲੀਆਂ ਵੱਜੀਆਂ, ਉਹਨਾਂ ਉਹਨਾਂ ਦੇ ਜਿਹੜੇ ਕਤਲ ਹੋਇਆ ਉਹਨਾਂ ਦੇ ਅਸੀਂ ਜ਼ਿੰਮੇਵਾਰ ਹੈ, ਇਹ ਸਭ ਕੁਝ ਲਿਖ ਕੇ ਦੇਣ, ਫਿਰ ਤਾਂ ਅਕਾਲ ਤਖਤ ਸਾਹਿਬ 'ਤੇ ਜਾਣ ਦਾ ਫਾਇਦਾ ਹੈ। ਜੇ ਇੱਕ ਵਿੱਚ ਏਲਚੀ ਪਾ ਲਿਆ, ਦੂਜਾ ਉਹ ਪਾ ਲਿਆ, ਇਹਦੇ ਨਾਲ ਗੱਲ ਚੱਲਣੀ ਨਹੀਂ। ਇਹ ਅਸੀਂ ਲਿਖਤੀ ਤੌਰ 'ਤੇ ਵੀ ਬੇਨਤੀ ਪੱਤਰ ਸਿੰਘ ਸਾਹਿਬ ਜੀ ਨੂੰ ਦੇ ਕੇ ਆਏ ਹਾਂ। ਅੱਜ ਦਾ ਸਾਡਾ ਇਹ ਏਜੰਡਾ ਨਹੀਂ। ਅੱਜ ਦਾ ਏਜੰਡਾ ਸਾਡਾ ਜਿਹੜੀਆਂ ਇਹ ਤੋਂ ਇਲਾਵਾ ਪੰਥਕ ਜਥੇਬੰਦੀਆਂ, ਜਿਹੜਾ ਵੀਰ ਨੇ ਸਵਾਲ ਪੁੱਛਿਆ ਸੀ ਕਿ ਇੱਕ ਧੜਾ ਜਿਹਨੂੰ ਬਾਗੀ ਧੜਾ ਕਹਿ ਦਿੰਦੇ ਆ, ਉਹਦੇ ਨਾਲ ਤੁਹਾਡੇ ਕਿਹੋ ਜਿਹੇ ਤਾਲੁਕਾਤ, ਸਾਡਾ ਕੋਈ ਤਾਲੁਕਾਤ ਨਹੀਂ ਉਹਦੇ ਨਾਲ, ਉਹ ਬਾਦਲ ਦਲ ਹੀ ਹੈ। ਉਹ ਵੀ ਉਹਨਾਂ ਗਲਤੀਆਂ ਦੇ ਵਿੱਚ ਸ਼ਾਮਲ ਹੈ ਜਿਨ੍ਹਾਂ ਦਾ ਜਿਹੜੇ ਆਪ ਲਿਖ ਕੇ ਦੇ ਕੇ ਆਏ ਆ ਵੀ ਹਾਂ ਅਸੀਂ ਵੀ ਸ਼ਾਮਲ ਸੀ ਉਹਦੇ ਵਿੱਚ।
ਜਥੇਦਾਰ ਜੀ, ਸੁਖਬੀਰ ਸਿੰਘ ਬਾਦਲ ਪੇਸ਼ ਹੋਏ ਅਕਾਲ ਤਖਤ ਸਾਹਿਬ ਤੇ, ਇੱਕ ਬੰਦ ਲਿਫਾਫਾ ਉਹਨਾਂ ਨੇ ਜਵਾਬ ਵੀ ਦਿੱਤਾ। ਅਕਾਲ ਤਖਤ ਸਾਹਿਬ ਉਹ ਸਿਰਮੌਰ ਜਥੇਬੰਦੀ ਹੈ ਜਾਂ ਸਿਰਮੌਰ ਸੰਸਥਾ ਹੈ ਸਿੱਖਾਂ ਦੀ, ਕੀ ਲੱਗਦਾ ਹੈ ਕਿਸ ਤਰ੍ਹਾਂ ਦਾ ਰੋਲ ਜਥੇਦਾਰ ਸਾਹਿਬ ਨੂੰ ਇਸ ਸਮੇਂ ਨਿਭਾਉਣਾ ਚਾਹੀਦਾ ਹੈ, ਕਿਉਂਕਿ ਜੋ ਇਸ ਸਮੇਂ ਸਮੇਂ ਦੀ ਲੋੜ ਹੈ, ਕਿਸ ਤਰ੍ਹਾਂ ਦਾ ਰੋਲ ਉਹਨਾਂ ਨੂੰ ਨਿਭਾਉਣਾ ਚਾਹੀਦਾ? ਕਿਉਂਕਿ ਅਕਸਰ ਇਹ ਇਲਜ਼ਾਮ ਲੱਗਦਾ ਰਿਹਾ ਕਿ ਜਿਹੜੇ ਜਥੇਦਾਰ ਸਾਹਿਬ ਨੇ ਜਾਂ ਸ਼੍ਰੋਮਣੀ ਐਸਜੀਪੀਸੀ ਦੇ ਪ੍ਰਧਾਨ ਹੁੰਦੇ ਨੇ, ਉਹ ਸਿਰਫ ਬਾਦਲ ਪਰਿਵਾਰ ਦੇ ਵੱਲੋਂ ਹੀ ਪਰਚੀ ਕੱਢੀ ਜਾਂਦੀ ਹੈ, ਉਹਨਾਂ ਦੇ ਵੱਲੋਂ ਹੀ ਲਗਾਏ ਜਾਂਦੇ ਨੇ। ਕੀ ਲੱਗਦਾ ਕਿ ਕੋਈ ਇਨਸਾਫ ਮਿਲੂਗਾ ਜਾਂ ਕਿਸ ਤਰ੍ਹਾਂ ਦਾ ਰੋਲ ਅਦਾ ਕਰਨਾ ਚਾਹੀਦਾ?
ਸਾਨੂੰ ਆਸ ਰੱਖਣੀ ਚਾਹੀਦੀ ਹੈ ਕਿ ਜਥੇਦਾਰ ਸਾਹਿਬ ਇਨਸਾਫ ਕਰਨਗੇ, ਲੋਕਾਂ ਦੀਆਂ ਭਾਵਨਾਵਾਂ ਨਾਲ ਮੁਤਾਬਕ ਫੈਸਲਾ ਕਰਨਗੇ, ਕਿਉਂਕਿ ਉਹਨਾਂ ਨੂੰ ਪਿਛੋਕੜ ਦੀਂਹਦਾ। ਜੇ ਪਿਛਲੇ ਜਥੇਦਾਰਾਂ ਨੇ ਕਿਸੇ ਕੋਈ ਨਹੀਂ ਉਹ ਉਹੋ ਜਿਹਾ ਫੈਸਲਾ ਕੀਤਾ ਅਤੇ ਉਹ ਕੀਤੇ ਹੋਏ ਫੈਸਲੇ ਵਾਪਸ ਵੀ ਲੈਣੇ ਪਏ, ਬਦਲਣੇ ਪਏ ਅਤੇ ਲੋਕਾਂ ਦੇ ਵਿੱਚੋਂ ਵੀ ਆਪਣਾ ਆਧਾਰ ਖਰਾਬ ਕਰਕੇ ਉਹ ਕਲੰਕਿਤ ਕਰਕੇ ਚਲੇ ਗਏ। ਉਹ ਸਭ ਕੁਝ ਉਹਨਾਂ ਨੂੰ ਦੀਂਹਦਾ ਹੈ। ਦੂਜੀ ਗੱਲ, ਜਿਸ ਢੰਗ ਦੇ ਨਾਲ ਸਰਦਾਰ ਸੁਖਬੀਰ ਸਿੰਘ ਅਕਾਲ ਤਖਤ 'ਤੇ ਗਏ, ਉਹਨਾਂ ਉਹਨਾਂ ਨੇ ਉਹਨਾਂ ਵਿੱਚੋਂ ਠੀਕ ਹੈ ਉਹ ਗਏ ਨਹੀਂ, ਤੁਹਾਨੂੰ ਸ਼ਾਇਦ ਭੁਲੇਖਾ ਹੋਵੇ, ਉਹਨਾਂ ਨੂੰ ਸੱਦਿਆ ਗਿਆ, ਆਪਣੇ ਆਪ ਨਹੀਂ ਗਏ ਉਹ, ਉਹਨਾਂ ਨੂੰ ਸੱਦਿਆ ਗਿਆ, ਉਹ ਗਏ, ਪਰ ਉਹਨਾਂ ਦੀ ਹੈਂਕੜ ਨਹੀਂ ਗਈ।
ਹੂੰ ਤਲਬ ਕੀਤਾ ਜੀ।
ਉਹਨਾਂ ਦਾ ਕੋਈ ਅਰਥ ਨਹੀਂ ਸੀ ਬਣਦਾ ਕਿ ਜਥੇਦਾਰ ਅਕਾਲ ਤਖਤ ਦੇ ਬਰਾਬਰ ਬੈਠਦੇ ਹੋ। ਉਹ ਤਾਂ ਜਿਵੇਂ ਇੱਕ ਅਦਾਲਤ ਦੇ ਵਿੱਚ ਮੁਲਜ਼ਮ ਪੇਸ਼ ਹੁੰਦਾ, ਐਂ ਪੇਸ਼ ਹੁੰਦੇ। ਕੋਈ ਮੁਲਜ਼ਮ ਜਾ ਕੇ ਜੱਜ ਦੇ ਬਰਾਬਰ ਬਹਿ ਜਾਊਗਾ? ਮੈਂ ਸਾਬਕਾ ਜਥੇਦਾਰ ਹਾਂ, ਮੈਂ ਤਾਂ ਇੱਕ ਅਪੀਲ ਲੈ ਕੇ ਗਿਆ ਸੀ, ਇੱਕ ਯਾਦ ਪੱਤਰ ਲੈ ਕੇ ਗਿਆ ਸੀ, ਮੈਂ ਵੀ ਉਹਨਾਂ ਦੇ ਬਰਾਬਰ ਨਹੀਂ ਬੈਠਾ। ਉਹਦਾ ਕੋਈ ਅਧਿਕਾਰ ਨਹੀਂ ਸੀ ਕਿ ਉਹ ਬਰਾਬਰ ਬਹਿੰਦਾ। ਇਹਦਾ ਮਤਲਬ ਹਾਲੇ ਉਹਦੇ ਵਿੱਚ ਇਹ ਹੈਂਕੜ ਹੈ ਕਿ ਇਹ ਭਾਈ ਰਘਬੀਰ ਸਿੰਘ ਸਿੰਘ ਸਾਹਿਬ ਉਹੀ ਹੈ ਜਿਹਨੂੰ ਮੈਂ ਨਿਯੁਕਤ ਕੀਤਾ। ਜਿੰਨੀ ਦੇਰ ਤੱਕ ਇਹ ਭਾਵਨਾ ਨਿਕਲਦੀ ਨਹੀਂ ਨਾ, ਉਨੀ ਦੇਰ ਤੱਕ ਇਨਸਾਫ ਸੁਖਬੀਰ ਸਿੰਘ ਨੂੰ ਲੱਗਦਾ ਕਿ ਮੈਂ ਆਏ ਮੈਂ ਬਰੀ ਹੋ ਜਾਊਂਗਾ ਅਤੇ ਆਏ ਮੈਨੂੰ ਮਾਫ ਕਰ ਦੇਣਗੇ। ਨਹੀਂ, ਇਹ ਤਾਂ ਦੋਨੇ ਹੱਥ ਜੋੜ ਕੇ ਇਹ ਉਹਨਾਂ ਨੂੰ ਪੱਤਰ ਦਿੰਦਾ ਕਿ ਸਿੰਘ ਸਾਹਿਬ ਜੀ, ਆਹ ਮੇਰੀ ਗਲਤੀ, ਇਹਦੀ ਇਹਦੇ 'ਤੇ ਜੋ ਫੈਸਲਾ ਕਰੋਗੇ।
ਲੱਗਦਾ ਨਿਰਪੱਖਤਾ ਦੇ ਨਾਲ ਕੋਈ ਫੈਸਲਾ ਹੋਊਗਾ, ਜਾਂ ਜਿਸ ਤਰ੍ਹਾਂ ਪੁਰਾਣੇ ਟਾਈਮ ਦੇ ਵਿੱਚ ਅਕਾਲੀ ਫੂਲਾ ਸਿੰਘ ਵਰਗੇ ਜਿਹੜੇ ਜਥੇਦਾਰ ਸਾਹਿਬ ਨੇ ਰੋਲ ਅਦਾ ਕੀਤਾ ਸੀ,
ਬਿਲਕੁਲ ਹੋਊਗਾ, ਸਾਨੂੰ ਆਸ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਬੜੀ ਸ਼ਕਤੀ ਹੈ, ਉਹਦੀ ਬੜੀ ਪਾਵਰ ਹੈ। ਗੱਲ ਇੱਥੇ ਵਿਅਕਤੀਆਂ ਦੀ ਨਹੀਂ, ਗੱਲ ਮੀਰੀ ਪੀਰੀ ਦੇ ਸਿਧਾਂਤ ਦੀ ਸ਼ਕਤੀ ਦੀ ਹੈ। ਫੈਸਲਾ ਜ਼ਰੂਰ ਹੋਊਗਾ।
ਤੇ ਜੇ ਬਾ- ਅ, ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਕੋਈ ਫੈਸਲਾ ਆਉਂਦਾ, ਉਹਦੇ ਨਾਲ ਤੁਸੀਂ ਸਹਿਮਤ ਹੋ?
ਇਹ ਦੇਖੋ, ਹਾਲੇ ਫੈਸਲਾ ਹੋਇਆ ਨਹੀਂ। ਮੈਂ ਪਹਿਲਾਂ ਹੀ ਕਹਾਂ ਜੀ ਅਸੀਂ ਸਹਿਮਤੀ ਨਹੀਂ, ਇਹਦਾ ਮਤਲਬ ਅੱਜ ਹੀ ਮੈਂ ਸ਼ੱਕ ਕਰਾਂ ਸਿੰਘ ਸਾਹਿਬ ਤੇ? ਸਿੰਘ ਸਾਹਿਬ ਤੇ ਸਾਨੂੰ ਕੋਈ ਸ਼ੱਕ ਨਹੀਂ, ਜੋ ਫੈਸਲਾ ਕਰਨਗੇ ਉਦੋਂ ਬਾਅਦ ਅਸੀਂ ਦੱਸਾਂਗੇ। ਸਾਨੂੰ ਅੱਜ ਲੱਗਦਾ ਕਿ ਫੈਸਲਾ ਠੀਕ ਕਰਨਗੇ।
ਲੱਗਦਾ ਨਹੀਂ ਕਿ ਜਿਹੜਾ ਕੋਈ ਵੀ ਪਹਿਲਾਂ ਟਾਈਮ ਦੇ ਵਿੱਚ ਜੋ ਹੋਇਆ ਬਾਦਲ ਦਲ ਦੇ ਖਿਲਾਫ ਜੇ ਕਿਸੇ ਨੇ ਆਵਾਜ਼ ਚੱਕਣ ਦੀ ਕੋਸ਼ਿਸ਼ ਕੀਤੀ ਜਾਂ ਉਹਨੂੰ ਪੰਥ ਤੋਂ ਛੇਕ ਦਿੱਤਾ ਗਿਆ ਜਾਂ ਤਨਖਾਹੀਆ ਕਰਾਰ ਕਰ ਦਿੱਤਾ ਗਿਆ, ਤੇ ਲੱਗਦਾ ਨਹੀਂ ਕਿ ਉਹਨਾਂ ਦਾ
ਬੜਾ ਕੁਛ ਅਕਾਲ ਤਖਤ ਸਾਹਿਬ ਤੇ ਬੜਾ ਕੁਛ ਹੋਇਆ। ਅਕਾਲ ਤਖਤ ਸਾਹਿਬ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਸੱਦਿਆ ਗਿਆ, ਅਕਾਲ ਤਖਤ ਤੇ ਬਰਨਾਲਾ ਸਾਹਿਬ ਨੂੰ ਸੱਦਿਆ ਗਿਆ, ਬੂਟਾ ਸਿੰਘ ਨੂੰ ਸੱਦਿਆ ਗਿਆ, ਬੜਾ ਕੁਛ ਹੋਇਆ। ਇੱਥੇ ਹੀ ਇਸੇ ਇਸੇ ਟਰਮ ਦੇ ਵਿੱਚ ਹੀ ਜਿਨ੍ਹਾਂ ਲੋਕਾਂ ਨੇ ਛੋਟੀਆਂ ਛੋਟੀਆਂ ਵੀ ਗਲਤੀਆਂ ਕੀਤੀਆਂ, ਉਹਨਾਂ ਤੇ ਦੋ ਦੋ ਸਾਲ, ਦੋ ਦੋ ਟਰਮ ਇਲੈਕਸ਼ਨ ਲੜਨ 'ਤੇ ਪਾਬੰਦੀ ਲਾ ਦਿੱਤੀ ਗਈ ਐਸ ਜੀ ਪੀ ਸੀ ਦੇ ਅਹੁਦੇਦਾਰਾਂ 'ਤੇ। ਅਕਾਲ ਤਖਤ ਦੀ ਸ਼ਕਤੀ ਹੈ, ਇਸ ਕਰਕੇ ਅਕਾਲ ਤਖਤ ਦੀ ਸ਼ਕਤੀ ਦੇ ਉੱਪਰ ਸ਼ੰਕਾ ਨਹੀਂ ਕਰਨਾ ਚਾਹੀਦਾ। ਆਉਣ ਵਾਲੇ ਦਿਨਾਂ 'ਚ ਮੈਨੂੰ ਲੱਗਦਾ ਚੰਗਾ ਹੀ ਫੈਸਲਾ ਹੋਊਗਾ।
ਫਿਰ ਜਿਮਨੀ ਚੋਣ ਲੜੋਗੇ ਜਿਹੜੀਆਂ ਚਾਰ
ਉਹ ਅਸੀਂ ਇਹ ਸਾਰੀਆਂ ਮੀਟਿੰਗਾਂ ਉਸੇ ਵਾਸਤੇ ਕਰ ਰਹੇ ਹਾਂ। ਅੱਜ ਇੰਨੀਆਂ ਮੀਟਿੰਗਾਂ ਕਰਦੇ ਹਾਂ, ਜੇ ਸਾਡੇ ਤਾਲਮੇਲ ਸਹੀ ਬੈਠ ਗਿਆ, ਅਸੀਂ ਕਿਸੇ ਸਿੱਟੇ ਤੇ ਪਹੁੰਚ ਕੇ ਤੇ ਬਿਲਕੁਲ ਲੜਾਂਗੇ।
ਲੱਗਦਾ ਕਿ ਅ, ਸੁਖਬੀਰ ਸਿੰਘ ਬਾਦਲ ਵੀ ਕੌਮ ਦੇ ਨਾਲ ਉਹਨਾਂ ਨੇ ਅ, ਗੱਦਾਰੀ ਕੀਤੀ ਹੈ ਜਾਂ ਗੁਨਾਹ ਗੁਨਹਗਾਰ ਹੈਗੇ ਨੇ ਉਹ ਕੌਮ ਦੇ?
ਇਹ ਜਥੇਦਾਰ ਅਕਾਲ ਤਖਤ ਦੱਸਣਗੇ, ਹੁਣ ਉਹ ਫੈਸਲਾ ਅਕਾਲ ਤਖਤ ਤੇ ਆ, ਹੁਣ ਮੇਰੀ ਤਾਂ ਕੋਈ ਤੁਕ ਹੀ ਨਹੀਂ ਮੈਂ ਕਹਾਂ, ਉਹ ਤਾਂ ਉਹ ਦੱਸਣਗੇ ਕਿ ਸਰਦਾਰੀ ਕੀਤੀ, ਗੱਦਾਰੀ ਕੀਤੀ, ਮਕਾਰੀ ਕੀਤੀ, ਕੀ ਕੀਤਾ, ਉਹ ਤਾਂ ਸਿੰਘ ਸਾਹਿਬ ਦੱਸਣਗੇ।
ਲੱਗਦਾ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਇੰਨੀਆਂ ਹਾਰਾਂ ਹੋਣ ਤੋਂ ਬਾਅਦ ਇੱਕ ਵੈਸੇ ਹੀ ਤੌਰ ਤੇ ਛੱਡ ਦੇਣੀ ਚਾਹੀਦੀ ਹੈ ਪ੍ਰਧਾਨਗੀ, ਜ਼ਿੰਮੇਵਾਰੀ ਲੈ ਕੇ?
ਇਹ ਵੀ ਫੈਸਲਾ ਮੈਂ ਤੁਹਾਨੂੰ ਦੱਸਿਆ ਨਾ, ਇਹ ਫੈਸਲਾ ਹੁਣ ਸਿੰਘ ਸਾਹਿਬ ਨੇ ਕਰਨਾ। ਜਿੱਥੇ ਤੱਕ ਨੈਤਿਕਤਾ ਦੀ ਗੱਲ ਹੈ ਤੇ ਫਿਰ ਉਦੋਂ ਹੀ ਛੱਡ ਦਿੰਦੇ, ਨੈਤਿਕਤਾ ਦੀ ਚੀਜ਼ ਤਾਂ ਰਹੀ ਨਹੀਂ ਉਹ 'ਚ। ਹੁਣ ਗਾਂਹ ਵਾਲਾ ਫੈਸਲਾ ਵੀ ਇਹ ਹਾਰਾਂ ਕਿਉਂ ਹੋਈਆਂ, ਕਿਹਦੇ ਕਰਕੇ ਹੋਈਆਂ, ਅਕਾਲੀ ਦਲ ਦੀ ਦੁਰਦਸ਼ਾ ਕਿਉਂ ਹੋ ਗਈ, ਇਹ ਸਾਰਾ ਕੁਝ ਸਿੰਘ ਸਾਹਿਬ ਨੇ ਵੇਖਣਾ।
ਸਿੱਖਾਂ ਵਾਸਤੇ ਸ਼੍ਰੋਮਣੀ ਅਕਾਲੀ ਦਲ ਕਿੰਨੀ ਕੁ ਜ਼ਰੂਰੀ ਹੈ ਕਿ ਉਹ ਜਿਉਂਦੀ ਰਵੇ, ਲੋਕਾਂ ਦੇ ਵਿੱਚ ਵਿਚਰਦੀ ਰਵੇ, ਕਿੰਨਾ ਕੁ ਜ਼ਰੂਰੀ ਹੈ?
ਸਿੱਖਾਂ ਵਾਸਤੇ ਬਹੁਤ ਜ਼ਰੂਰੀ ਹੈ, ਇੱਥੇ ਅਕਾਲੀ ਚਾਹੀਦੇ ਆ, ਅਕਾਲੀ ਦਲ ਦਾ ਰਾਜ ਚਾਹੀਦਾ, ਅਕਾਲੀ ਦਲ ਦੇ ਰਾਜ ਵਿੱਚ ਹੀ ਸਿੱਖਾਂ ਦਾ, ਪੰਜਾਬ ਦਾ ਵਿਕਾਸ ਹੋ ਸਕਦਾ ਹੈ। ਪਰ ਅਕਾਲੀ ਅਕਾਲੀ ਹੋਣੇ ਚਾਹੀਦੇ ਆ, ਅਕਾਲੀ ਆਹ ਜਿਹੜਾ ਕੁਛ ਹੈ ਇਹ ਨਹੀਂ ਹੋਣਾ ਚਾਹੀਦਾ।